ਭਾਰਤੀ ਜਨਤਾ ਪਾਰਟੀ ਕੱਲ੍ਹ ਜਿਹੜੀ ਸਾਡੇ ਇੱਕ ਵੀਰ ਦੀ ਮੌਤ ਹੋਈ ਹੈ ਪਿੰਡ ਸ਼ੇਰਾ ਦੇ ਵਿੱਚ, ਜਿਹੜਾ ਕਾਰਜਕ੍ਰਮ ਮਹਾਰਾਣੀ ਸਾਹਿਬਾ ਗਏ ਸਨ, ਉਸ ਵੇਲੇ ਜਿਹੜੀ ਇੱਕ ਸੁਰਿੰਦਰਪਾਲ ਸਿੰਘ ਦੀ ਮੌਤ ਹੋਈ ਹੈ, ਅਸੀਂ ਉਹ 'ਤੇ ਗਹਿਰਾ ਦੁੱਖ ਵਿਅਕਤ ਕਰਦੇ ਹਾਂ, ਕਿਉਂਕਿ ਕਿਸੇ ਵੀ ਵਿਅਕਤੀ ਦੀ ਜਾਨ ਜਾਵੇ ਤੇ ਉਹਦੀ ਪੀੜਾ ਤੇ ਹੁੰਦੀ ਹੈ ਔਰ ਅਸੀਂ ਪਰਿਵਾਰ ਦੇ ਨਾਲ ਇਸ ਦੁੱਖ ਦੀ ਘੜੀ 'ਚ ਭਾਰਤੀ ਜਨਤਾ ਪਾਰਟੀ ਪੂਰੀ ਤਰ੍ਹਾਂ ਖੜ੍ਹੀ ਹੈ ਔਰ ਐਸੀ ਚੀਜ਼ਾਂ ਨਾ ਹੋਣ, ਇਹਦੇ ਵਾਸਤੇ ਪ੍ਰਸ਼ਾਸਨ ਨੂੰ ਵੀ ਸੋਚਣਾ ਪਏਗਾ। ਔਰ ਦੁੱਖ ਦੀ ਗੱਲ ਇਹ ਹੈ ਕਿ ਇਹ ਸਾਰੀ ਘਟਨਾ ਦੇ ਬਾਅਦ ਜਿਸ ਤਰੀਕੇ ਦੇ ਨਾਲ ਪੰਜਾਬ ਪੁਲਿਸ ਨੇ ਸਾਡੇ ਕਾਰਜਕਰਤਾ ਹਰਵਿੰਦਰਪਾਲ ਸਿੰਘ ਹਰਪਾਲਪੁਰ ਦੇ ਉੱਤੇ ਉਸ ਘਟਨਾ ਨੂੰ ਲੈ ਕੇ ਜਿਹੜੀ F I R ਕੀਤੀ ਹੈ, ਅਸੀਂ ਉਹਦੀ ਕੜੇ ਸ਼ਬਦਾਂ 'ਚ ਨਿੰਦਾ ਕਰਦੇ ਹਾਂ, ਕਿਉਂਕਿ ਇੱਕ ਫੰਕਸ਼ਨ ਅਰੇਂਜ ਕਰਨਾ ਕੋਈ ਗੁਨਾਹ ਨਹੀਂ ਹੈ ਔਰ ਜਦੋਂ ਇਲੈਕਸ਼ਨ ਦਾ ਦੌਰ ਹੋਵੇ ਤੇ ਸਾਡੇ ਕਾਰਜਕਰਤਾਵਾਂ ਨੇ ਜਾਂ ਹੋਰ ਜਿਹੜੇ ਸਮਰਥਕ ਹੈਗੇ ਨੇ, ਪਬਲਿਕ ਹੈਗੀ ਹੈ, ਉਹ ਕਿਸੇ ਵੀ ਪਾਰਟੀ ਦੇ ਕੋਈ ਕੈਂਡੀਡੇਟਸ ਹੋਣ, ਉਹਨਾਂ ਵਾਸਤੇ ਉਹ ਕਾਰਜਕ੍ਰਮ ਆਯੋਜਿਤ ਕਰਦੀ ਹੈ। ਤੇ ਜੇ ਉੱਥੇ ਕੋਈ ਮੰਦਭਾਗੀ ਘਟਨਾ ਘਟ ਜਾਵੇ ਤੇ ਕਿਆ ਆਪਾਂ ਉਹਦੇ ਆਰਗੇਨਾਈਜ਼ਰਸ ਦੇ, ਜਿਹਦੇ 'ਚ ਉਹਨਾਂ ਦਾ ਕਸੂਰ ਕੋਈ ਨਾ ਹੋਵੇ, ਉਹਨਾਂ ਦਾ F I R ਕਰਾਂਗੇ? ਮੈਂ ਆਪ ਜੀ ਨੂੰ ਇਹ ਜਿਹੜੀ ਦੁਖਦਾਈ ਘਟਨਾ ਘਟੀ ਹੈ, ਉਹਨੂੰ ਤੁਹਾਡੇ ਸਾਹਮਣੇ ਇੱਕ ਜਿਹੜੇ ਵੀਡੀਓ ਸਾਡੇ ਕੋਲ ਆਈ ਹੈ, ਅਸੀਂ ਉਹ ਦਿਖਾਉਣਾ ਚਾਹੁੰਦੇ ਹਾਂ ਕਿ ਇਸ ਦੇ ਆਲੇ ਦੁਆਲੇ ਤੁਸੀਂ ਹੁਣ ਧਿਆਨ ਨਾਲ ਵੀਡੀਓ ਦੇਖ ਸਕਦੇ ਹੋ ਔਰ ਮੇਰੀ ਬੇਨਤੀ ਹੈ ਕਿ ਇਸ ਨੂੰ ਪਿਕਚਰਾਈਜ਼ ਵੀ ਜੇ ਕੀਤਾ ਜਾਵੇ ਤਾਂ ਜ਼ਰਾ ਅੱਛਾ ਰਹੇਗਾ।
ਕੋਈ ਕਾਰਿਆਕਰਤਾ ਆਪਣਾ ਕੋਈ ਯੈਲੋ ਪੀਲੇ ਜਿਹੀ ਪੱਗ ਵਾਲਾ।
ਇਹ ਇਹ ਖੜੇ ਨੇ ਜੀ ਮੰਦਭਾਗੀ ਘਟਨਾ ਜਿਹੜੇ ਸੁਰਿੰਦਰਪਾਲ ਸਿੰਘ ਜੀ। ਇਹਦੇ ਆਲੇ ਦੁਆਲੇ ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਹੋ ਕਿ ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਕਾਰਜਕਰਤਾ ਇਹਨਾਂ ਦੇ ਨੇੜੇ ਨਹੀਂ ਸੀਗਾ। ਅਸੀਂ ਤੁਹਾਨੂੰ ਵੀਡੀਓ WhatsApp ਵੀ ਕਰ ਦਿੰਦੇ ਹਾਂ।
ਵਿਰੋਧ ਕਰਨ ਵਾਲੇ ਲੋਕਾਂ ਦੇ ਵਿੱਚ ਸੁਰਿੰਦਰਪਾਲ ਸਿੰਘ ਜੀ ਖੜੇ ਸਨ, ਤੇ ਫਿਰ ਸਾਡੇ ਕਾਰਜਕਰਤਾ ਦੇ ਉੱਤੇ ਇਹ FIR ਕਿਉਂ? ਤੁਸੀਂ ਦੇਖੋ, ਇਹ ਜਿਸ ਅਨਫੋਰਚੂਨੇਟ ਉਹ ਹੁਣੇ ਕੋਲੈਪਸ ਕਰ ਗਏ ਜਰਾ ਖੜੇ ਖੜੇ ਆ ਇੱਕਦਮ, ਠੀਕ ਹੈ ਨਾ ਜੀ? ਹੁਣ ਤੁਸੀਂ ਆਪ ਇਸ ਵੀਡੀਓ 'ਚ ਦੇਖ ਸਕਦੇ ਹੋ ਕਿ ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਕਾਰਜਕਰਤਾ ਉਹਦੇ ਨੇੜੇ ਤੇੜੇ ਵੀ ਨਹੀਂ ਸੀਗਾ, ਔਰ ਤੁਸੀਂ ਚੱਕ ਕੇ FIR ਦਰਜ ਕਰੋਗੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾਵਾਂ ਤੇ। ਇਹ ਪੁਲਿਸ ਦੀ ਕਾਰਜ ਪ੍ਰਣਾਲੀ ਦੇ ਉੱਤੇ ਪ੍ਰਸ਼ਨ ਚਿੰਨ੍ਹ ਉੱਠਦਾ ਹੈਗਾ। ਕਿਆ ਪੁਲਿਸ ਦਬਾਅ 'ਚ ਕੰਮ ਕਰੇਗੀ? ਕਿਆ ਪੁਲਿਸ ਸਰਕਾਰ ਦੇ ਦਬਾਅ 'ਚ ਕੰਮ ਕਰੇਗੀ? ਕਿਆ ਇਸ ਤਰੀਕੇ ਨਾਲ ਕਿਸੇ ਰਾਜਨੀਤਿਕ ਪਾਰਟੀ ਨੂੰ ਉਹਦੇ ਪ੍ਰਚਾਰ ਤੋਂ ਰੋਕਿਆ ਜਾਏਗਾ? ਹਰ ਇੱਕ ਦਾ ਲੋਕਤੰਤਰਿਕ ਅਧਿਕਾਰ ਹੈ ਕਿ ਵੋਟ ਮੰਗਣੀ ਹੈ, ਵੋਟ ਇਲੈਕਸ਼ਨ ਹੈ, ਵੋਟ ਮੰਗਣ ਜਾਣ ਦਾ ਹਰ ਇੱਕ ਦਾ ਅਧਿਕਾਰ ਹੈ। ਕਿਸੇ ਨੇ ਵੋਟ ਪਾਣੀ ਜਾਂ ਨਹੀਂ ਪਾਣੀ, ਜੇ ਕੋਈ ਸਾਡੇ ਨਾਲ ਸਹਿਮਤ ਨਹੀਂ ਹੈ ਤਾਂ ਉਹਦਾ ਆਪਣਾ ਅਧਿਕਾਰ ਹੈ ਕਿ ਵੋਟ ਸਾਨੂੰ ਨਹੀਂ ਪਾਏਗਾ। ਜੇ ਕੋਈ ਸਹਿਮਤ ਹੈਗਾ ਤਾਂ ਸਾਨੂੰ ਵੋਟ ਪਾਏਗਾ। ਲੇਕਿਨ ਪ੍ਰਚਾਰ ਤੋਂ ਰੋਕਣਾ ਇਹ ਕਿੱਥੇ ਦਾ ਲੋਕਤੰਤਰ ਹੈ? ਔਰ ਸਰਕਾਰ ਮੂਕ ਦਰਸ਼ਕ ਬਣ ਕੇ ਬੈਠੀ ਹੈ, ਰੋਜ਼ ਇਸ ਤਰ੍ਹਾਂ ਦੀ ਘਟਨਾਵਾਂ ਹੋ ਰਹੀਆਂ ਨੇ। ਕਿਆ ਇਹ ਫੀ ਫ੍ਰੀ ਐਂਡ ਫੇਅਰ ਇਲੈਕਸ਼ਨ ਵੱਲ ਜਾ ਰਹੇ ਅਸੀਂ? ਕਿਆ ਸਭ ਨੂੰ ਲੈਵਲ ਪਲੇਇੰਗ ਫੀਲਡ ਨਹੀਂ ਚਾਹੀਦਾ ਪ੍ਰਚਾਰ ਦਾ? ਵੋਟ ਮੰਗਣ ਦਾ ਅਧਿਕਾਰ ਹਰ ਇੱਕ ਪੋਲੀਟੀਕਲ ਪਾਰਟੀ ਨੂੰ, ਹਰ ਇੱਕ ਕੈਂਡੀਡੇਟ ਨੂੰ ਹੈਗਾ। ਸਰਕਾਰ ਆਪਣੀ ਡਿਊਟੀ ਨਿਭਾਉਣ ਤੋਂ ਵਿਫਲ ਹੋਣ ਦੇ ਬਾਅਦ ਜੇ ਕੋਈ ਇਸ ਤਰ੍ਹਾਂ ਦੀ ਮੰਦਭਾਗੀ ਘਟਨਾ ਘਟ ਜਾਂਦੀ ਹੈ, ਜਿਹਦਾ ਸਾਨੂੰ ਬੇਹੱਦ ਦੁੱਖ ਹੈ, ਕਿਸੇ ਵੀ ਦੀ ਵੀ ਜਾਨ ਨਹੀਂ ਜਾਣੀ ਚਾਹੀਦੀ, ਲੇਕਿਨ ਉਸ ਦੇ ਉੱਤੇ ਤੁਸੀਂ FIR ਦਰਜ ਕਰੋਗੇ ਕਿ ਇਹਨਾਂ ਨੇ ਫੰਕਸ਼ਨ ਆਰਗੇਨਾਈਜ਼ ਕੀਤਾ। ਅਸੀਂ ਇਹਦੀ ਕੜੇ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਔਰ ਤੁਰੰਤ ਇਸ FIR ਨੂੰ ਵਾਪਸ ਲੈਣ ਦੀ ਮੰਗ ਕਰਦੇ ਹਾਂ। ਮੈਂ ਤੁਹਾਨੂੰ ਵੀਡੀਓ ਦਿਖਾਤੀ ਹੈ ਜਿਸ ਵੇਲੇ ਇਹ ਘਟਨਾ ਵਾਪਰੀ ਹੈ। ਪਹਿਲਾਂ ਕੀ ਹੋਇਆ, ਬਾਅਦ 'ਚ ਕੀ ਹੋਇਆ, ਇੱਕ ਇੱਕ ਸੈਪਰੇਟ ਸਟੋਰੀ ਹੈ। ਸਵਾਲ ਤਾਂ ਇਹ ਹੈ ਨਾ ਕਿ ਉਸ ਘਟਨਾ ਦੇ ਵਿੱਚ ਇੱਕ ਸਾਡੇ ਵੀਰ ਦੀ ਜਾਨ ਗਈ। ਜਾਨ ਦੇ ਕਿਉਂ ਗਈ? ਜਿਵੇਂ ਕਿਹਾ ਗਿਆ ਕਿ ਧੱਕਾ ਮੁੱਕੀ ਹੋਈ, ਜੋ ਧੱਕੇ ਮੁੱਕੀ 'ਚ ਉਹਦੀ ਚਲੇ ਗਈ। ਮੈਂ ਤਾਂ ਤੁਹਾਡੇ ਸਾਹਮਣੇ ਵੀਡੀਓ ਰੱਖ ਰਿਹਾ, ਉਹਦੇ ਨੇੜੇ ਤੇੜੇ ਭਾਰਤੀ ਜਨਤਾ ਪਾਰਟੀ ਦਾ ਕੋਈ ਕਾਰਜਕਰਤਾ ਤੱਕ ਨਹੀਂ ਸੀਗਾ, ਜਾਂ ਉਹ ਉਹਦੇ ਸਾਥੀ ਸਨ ਜਾਂ ਪੁਲਿਸ ਸੀਗੀ, ਤੇ ਫਿਰ ਸਾਡੇ ਕਾਰਜਕਰਤਾ ਤੇ FIR ਕਿਉਂ? Law law and order law and order ਨੂੰ ਸੰਭਾਲਣਾ ਸਰਕਾਰ ਦੀ ਜ਼ਿੰਮੇਵਾਰੀ ਹੈ। ਹਰ ਵਿਅਕਤੀ ਆਪਣੇ ਵੋਟ ਮੰਗਣ ਦੇ ਅਧਿਕਾਰ ਤੋਂ ਕਿਸੇ ਨੂੰ ਵੀ ਵਾਂਝਾ ਨਹੀਂ ਕੀਤਾ ਜਾ ਸਕਦਾ। ਸਰਕਾਰ ਆਪਣੀ ਡਿਊਟੀ ਨਿਭਾਉਣ 'ਚ ਪੂਰੀ ਤਰ੍ਹਾਂ ਵਿਫਲ ਹੈ ਪੰਜਾਬ ਸਰਕਾਰ।
ਮੈਂ ਬਾਰ-ਬਾਰ ਕਹਿ ਰਿਹਾ, ਮੈਂ ਅੱਜ ਹਜੇ ਬਹੁਤਾ ਕੁਝ ਨਹੀਂ ਕਹਿਣਾ ਚਾਹੁੰਦਾ। ਅੱਜ ਸਿਰਫ ਤੁਹਾਨੂੰ ਇਸ ਕਰਕੇ ਇਸ ਕਰਕੇ ਖੇਚਲ ਦਿੱਤੀ ਸੀਗੀ ਕਿ ਤੁਹਾਨੂੰ ਉਸ ਘਟਨਾ ਦਾ ਸੱਚਾਈ ਤੁਹਾਡੇ ਸਾਹਮਣੇ ਅਸੀਂ ਲਿਆ ਸਕੀਏ।
ਇੱਕ ਤੁਹਾਡੇ ਕੈਂਡੀਡੇਟ, ਆਪਣੇ ਕੈਂਡੀਡੇਟਾਂ ਨੂੰ ਵੀ ਤਾਂ ਖਤਰਾ ਹੈ ਨਾ ਸਰ?
ਮੈਂ ਕਹਿ ਰਿਹਾ ਜੀ ਕਿ ਅਸੀਂ ਜਿਹੜਾ ਹੈਗਾ ਵਾ ਸਾਰੇ ਵਿਸ਼ੇ ਜਿਹੜੇ ਹੈਗੇ ਨੇ, ਜੋ ਆਪਾਂ ਅਗਲੀ ਵਾਰੀ ਬੈਠਾਂਗੇ, ਆਪਾਂ ਸਾਰੇ ਡਿਸਕਸ ਕਰਾਂਗੇ। ਅੱਜ ਦਾ ਜਿਹੜਾ ਹੈਗਾ, ਕਿਉਂਕਿ ਅਸੀਂ ਵੀ ਦੁਖੀ ਹਾਂ, ਸਾਡੇ ਇੱਕ ਵੀਰ ਦੀ ਜਾਨ ਗਈ ਹੈ, ਅਸੀਂ ਇਸ ਕਰਕੇ ਉਸ ਘਟਨਾ ਨੂੰ ਦੇ ਵਿੱਚ ਦੁੱਖ ਦੇ ਵਿੱਚ ਸ਼ਾਮਲ ਹਾਂ ਉਸ ਪਰਿਵਾਰ ਦੇ ਨਾਲ। ਇਸ ਕਰਕੇ ਮੈਂ ਕਿਸੇ ਤੂੰ ਤੂੰ ਮੈਂ ਮੈਂ ਜਾਂ ਹੋਰ ਕਿਸੇ ਐਲੀਗੇਸ਼ਨ ਜਾਂ ਕਾਊਂਟਰ ਐਲੀਗੇਸ਼ਨ ਦੇ ਵਿੱਚ ਨਹੀਂ ਪੈਣਾ ਚਾਹੁੰਦਾ। ਅੱਜ ਜਿਹੜਾ ਹੈਗਾ ਅਸੀਂ ਤੁਹਾਨੂੰ ਸੱਚਾਈ ਦਿਖਾਣੀ ਸੀ ਕਿ ਜਿਹੜੀ ਕੱਲ੍ਹ ਮੰਦਭਾਗੀ ਘਟਨਾ ਵਾਪਰੀ ਹੈ, ਉਹਦੀ ਸੱਚਾਈ ਕੀ ਹੈ, ਔਰ ਇਹ FIR ਜਿਹੜੀ ਕੱਟੀ ਗਈ ਹੈ, ਇਹ ਕਿਸੇ ਮੰਤਵ ਨਾਲ ਕੱਟੀ ਗਈ ਹੈ, ਅਸੀਂ ਉਸ ਦਾ ਵਿਰੋਧ ਕਰਦੇ ਹਾਂ।